ਮੇਰਾ ਖੇਤ ਜਮੇ ਬੰਨ ਦੇ ਨਾਲ ਪਿਆ ਆ। ਪਹਿਲਾਂ ਟੁੱਟੂਗਾ ਮੇਰਾ ਕੁੱਪ, ਮੇਰੀ ਗੁਹਾੜੀ, ਮੇਰਾ ਖੇਤ, ਸਾਰਾ ਕੁਝ ਉੱਥੇ ਹੀ ਆ। ਸਾਰਾ ਕੁਝ ਅਸੀਂ ਬਰਬਾਦ ਹੋ ਜਾਵਾਂਗੇ। ਮੇਰੇ ਨਿਆਣੇ ਪੋਰਾ ਪੋਰਾ ਆ, ਅਸੀਂ ਕਿੱਧਰ ਨੂੰ ਜਾਵਾਂਗੇ?
20 ਕਦਮ ਦੀ ਦੂਰੀ ਉੱਤੇ ਬੰਨ ਹੈਗਾ, ਜੇ ਉੱਥੋਂ ਬੰਨ ਟੁੱਟਦਾ ਸਾਰਿਆਂ ਨਾਲੋਂ ਪਹਿਲੇ ਇਹ ਪਿੰਡ ਡੁੱਬਦਾ ਹੈਗਾ।
ਝਾੜੂ ਵਾਲੀ ਸਰਕਾਰ ਇੱਕ ਬਰਾਬਰ ਆ, ਹੋਣਾ ਨਾ ਹੋਣਾ ਇੱਕ ਬਰਾਬਰ ਆ।
ਮੁੱਖ ਮੰਤਰੀ bhagwant mann ਨੇ ਵੀ ਜਦੋਂ
ਉਹਨਾਂ ਨੇ ਤਾਂ ਸਾਡੀ ਸਾਰ ਵੀ ਨਹੀਂ ਪੁੱਛੀ, ਆਖੇ ਮੈਂ ਬਿਮਾਰ ਪਿਆ ਆ, ਬਿਮਾਰ ਹੋ ਗਿਆ ਹੁਣ ਉਹ। ਉਹ ਕਿਸ਼ਤੀਆਂ 'ਚ ਘੁੰਮਦਾ ਫਿਰਦਾ ਜਿੱਥੇ ਪਾਣੀ ਆਇਆ, ਇੱਥੇ ਆਣ ਨੂੰ ਉਹ ਬਿਮਾਰ ਹੋ ਗਿਆ ਆ, ਉਹ ਡੁੱਬਣ ਲੱਗਾ ਸੀਗਾ।
ਰੋ ਵੀ ਪਏ, ਇੱਕ ਜਗ੍ਹਾ ਗਏ, ਉਹਨਾਂ ਦੇ ਅੱਖਾਂ 'ਚ ਅਥਰੂ ਵੀ ਆ ਗਏ ਹੈਗੇ।
ਮਗਰਮੱਛ ਦੇ ਹੰਝੂ ਜਿੱਥੇ ਮਰਜ਼ੀ ਦਿਖਾ ਦਿਓ, ਜਿੱਥੇ ਮਰਜ਼ੀ ਦਿਖਾ ਦਿਓ। ਹੁਣ ਆਏ ਤਾਂ ਮੈਂ ਮੰਤਰੀ ਬਣ ਕੇ ਜਿੱਥੇ ਮਰਜ਼ੀ ਰੋਣ ਲੱਗ ਜਾਵਾਂ ਜਾ ਕੇ।
MLA ਕਾਹਦੇ ਆ ਜਿਹੜੇ 10 ਬੱਲੀਆਂ ਨਹੀਂ ਦੇ ਸਕਦੇ, ਕਾਹਦੇ MLA ਆ?
ਬੱਲੀਆਂ ਕਿਵੇਂ?
ਆ ਬੱਲੀਆਂ ਮੰਗੀਆਂ ਸੀਗੀਆਂ ਉਹਨਾਂ ਕੋਲੋਂ ਭਈ ਅਸੀਂ ਥੈਲੇ ਭਰ ਭਰ ਕੇ ਜਿਹੜੇ ਵਿੱਚ ਨੂੰ ਸਿੱਟਦੇ ਆ, ਵੀ ਉਹਨਾਂ ਕਰਕੇ ਪਹਿਲੀਆਂ ਟੁੱਟ ਗਈਆਂ, ਸਾਨੂੰ ਬੱਲੀਆਂ ਦੇ ਜੋ। ਉਹਨਾਂ ਦੇ ਬੰਦੇ ਨੇ ਸੈਟਰਿੰਗ ਦੀ ਦੁਕਾਨ ਪਾਈ, ਉਹਨੇ ਉੱਥੋਂ ਵੀ ਮੁੱਕਰ ਗਿਆ, ਕਹਿੰਦਾ MLA ਕਹਿੰਦੇ ਬੱਲੀਆਂ ਨਹੀਂ ਦੇਣੀਆਂ ਇਹਨਾਂ ਨੂੰ।
ਲੋਕਲ ਪ੍ਰਸ਼ਾਸਨ, DC ਕੋਈ ਆਇਆ ਹੋਵੇ ਇੱਥੇ ਮਦਦ?
ਆਉਂਦੇ ਆ ਜੀ, ਉਹ ਤਾਂ ਆਉਂਦੇ ਆ ਜੀ, ਉਹ ਤਾਂ ਦਿਨ ਰਾਤ ਉਰੇ ਰਹਿੰਦੇ ਆ ਵਿਚਾਰੇ, ਉਹਨਾਂ ਨੇ ਕੀ ਕਰਨਾ ਵਿਚਾਰੇ ਨੇ। ਉਹ ਜਿੱਦਾਂ ਕਰਨਾ ਕੀ ਆ, ਉਹ ਬੈਠੇ ਰਹਿੰਦੇ ਆ ਕੇ ਉਰੇ ਬੈਠਦੇ ਆ, ਉਹਨਾਂ ਨੇ ਕੀ ਕਰਨਾ।
ਕੁਛ ਕਰਦੇ ਨਹੀਂ ਹੈਗੇ? DC ਆਏ?
ਵੈਸੇ ਤਾਂ ਅਸੀਂ ਕਾਂਗਰਸੀ ਆ ਸਾਰੇ ਹੀ ਪਹਿਲਾਂ, ਪਰ ਹੁਣ ਨਹੀਂ ਰਹੇ ਹੈਗੇ। ਸਾਰੇ ਪਿੰਡਾਂ ਨੇ ਏਕਾ ਕਰ ਲਿਆ, ਅਸੀਂ ਸੁਖਬੀਰ ਬਾਦਲ ਨੂੰ ਵੋਟਾਂ ਪਾਵਾਂਗੇ।
ਪਿੰਡ ਫੱਸਾ ਸਤਲੁਜ ਦਰਿਆ ਦੇ ਨੇੜੇ, ਜ਼ਿਲ੍ਹਾ ਚਮਕੌਰ ਸਾਹਿਬ। ਇੱਥੇ ਕੁਝ ਬੀਬੀਆਂ ਨਾਲ ਖੜੀਆਂ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਜਿਹੜਾ ਹੁਣ ਮਾਹੌਲ ਕੀ ਹੈਗਾ, ਕਿਉਂਕਿ ਜਿਹੜਾ ਸਤਲੁਜ ਦਰਿਆ ਦਾ ਜਿਹੜਾ ਬੰਨ ਹੈਗਾ ਮਹਿਜ 20 ਕਦਮ ਦੀ ਦੂਰੀ ਉੱਤੇ ਬੰਨ ਹੈਗਾ। ਜੇ ਉੱਥੋਂ ਬੰਨ ਟੁੱਟਦਾ ਸਾਰਿਆਂ ਨਾਲੋਂ ਪਹਿਲੇ ਇਹ ਪਿੰਡ ਡੁੱਬਦਾ ਹੈਗਾ। ਹਾਲਾਂਕਿ ਅਸੀਂ ਚਾਹੁੰਦੇ ਹਾਂ ਵੀ, ਅਰਦਾਸ ਕਰਦੇ ਹਾਂ ਵੀ ਇਹ ਜਿਹੜੀ ਨੌਬਤ ਆ ਨਾ ਆਵੇ। ਇਸ ਮਸਲੇ ਉੱਤੇ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਕੁਝ ਬੀਬੀਆਂ ਹੈਗੀਆਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਇਹ ਜਿਹੜੇ ਹਾਲਾਤ ਇੱਥੇ ਬਣੇ ਹੋਏ ਨੇ, ਬੰਨ ਵਾਰ-ਵਾਰ ਕਮਜ਼ੋਰ ਹੁੰਦਾ ਜਾ ਰਿਹਾ, ਤੁਹਾਡੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਡਰ ਹੈ ਜਾਂ ਪ੍ਰਸ਼ਾਸਨ ਵੱਲੋਂ ਕੋਈ ਮਦਦ ਤੁਹਾਨੂੰ ਹੋਈ ਹੋਵੇ?
ਡਰ ਹੈ ਜੀ, ਬਹੁਤ ਡਰ ਆ ਸਾਨੂੰ ਜੀ। ਪ੍ਰਸ਼ਾਸਨ ਨੇ ਮਦਦ ਨਹੀਂ ਕੀਤੀ ਸਾਡੀ ਕੋਈ ਵੀ। ਆਉਂਦੇ ਜ਼ਰੂਰ ਆ, ਸਾਰੇ ਹੀ ਆਉਂਦੇ ਆ, ਪਰ ਮਦਦ ਸਾਡੀ ਕੀਤੀ ਆ ਬਾਦਲ ਸਾਹਿਬ ਨੇ।
ਹਾਂਜੀ, ਉਹਨਾਂ ਨੇ ਸਾਨੂੰ ਪੈਸੇ
ਹਾਂਜੀ, ਸੁਖਬੀਰ ਬਾਦਲ ਸਾਹਿਬ ਆਏ ਆ, ਉਹਨਾਂ ਨੇ ਸਾਡੀ ਮਦਦ ਕੀਤੀ ਆ। ਬਾਕੀ ਹੋਰ ਆਉਂਦੇ ਜ਼ਰੂਰ ਆ, ਸਾਰੇ ਹੀ ਆਉਂਦੇ ਆ, ਪਰ ਰੋਟੀਆਂ ਸੇਕਣ ਆਉਂਦੇ ਆ, ਮੁੜ ਜਾਂਦੇ ਆ ਜਦੇ ਹੀ, ਦੇਖ ਦੂਖ ਕੇ ਮੁੜ ਜਾਂਦੇ। ਕਿਸੇ ਨੇ ਦੋ ਥੈਲੇ ਚੁਕਾਤੇ, ਕਿਸੇ ਨੇ ਦੋ ਥੈਲੇ ਭਰ ਦਿੱਤੇ, ਦਿਖਾਵਾ ਕਰਕੇ ਚੱਲ ਜਾਂਦੇ ਆ ਜੀ ਫੋਟੋਆਂ ਖਿਚਾ ਕੇ। ਸਾਨੂੰ ਕਿਸੇ ਨੇ ਵੀ ਕੋਈ ਵੀ ਡੀਜ਼ਲ ਮੁਹੱਈਆ ਨਹੀਂ ਕਰਾਇਆ, ਕੋਈ ਵੀ ਹੋਰ ਚੀਜ਼ ਨਹੀਂ। ਸਾਡੇ ਪਿੰਡਾਂ ਨੇ ਸਹਿਯੋਗ ਬਹੁਤ ਦਿੱਤਾ ਹੈ, ਬਹੁਤ ਜ਼ਿਆਦਾ। ਟਰਾਲੀਆਂ ਭਰ ਭਰ ਰੇਤੇ ਦੀਆਂ ਆਉਂਦੀਆਂ, ਥੈਲਿਆਂ ਦੀਆਂ, ਬੰਦੇ ਬਹੁਤ ਸਾਡਾ ਸਹਿਯੋਗ ਦਿੰਦੇ ਆ, ਕੋਈ ਵੀ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ ਹੈਗੇ। ਜੇ ਬੰਨ ਟੁੱਟ ਗਿਆ ਵੀ ਸਾਡਾ ਕੁਛ ਨਹੀਂ ਬਚਣਾ ਹੈਗਾ, ਅਸੀਂ ਤਾਂ ਕਾਸੇ ਜੋਗੇ ਵੀ ਨਹੀਂ ਰਹਿਣਾ ਹੈਗਾ।
ਜਿੱਥੋਂ ਬੰਨ ਟੁੱਟਦਾ ਹੈ, ਬਿਲਕੁਲ ਨੇੜੇ ਬੈਠੇ ਹਾਂ ਅਸੀਂ ਜਮਾਂ ਹੀ।
ਇੱਥੇ ਲੋਕਲ ਪ੍ਰਸ਼ਾਸਨ, ਡੀਸੀ ਕੋਈ ਆਇਆ ਹੋਵੇ ਇੱਥੇ ਮਦਦ?
ਉਹ ਆਉਂਦੇ ਆ ਜੀ, ਉਹ ਤਾਂ ਆਉਂਦੇ ਆ ਜੀ, ਉਹ ਤਾਂ ਦਿਨ ਰਾਤ ਉਰੇ ਰਹਿੰਦੇ ਆ ਵਿਚਾਰੇ, ਉਹਨਾਂ ਨੇ ਕੀ ਕਰਨਾ ਵਿਚਾਰਿਆਂ ਨੇ। ਉਹ ਜਿੱਦਾਂ ਕਰਨਾ ਕੀ ਆ, ਉਹ ਹਾਂਜੀ ਬੈਠੇ ਰਹਿੰਦੇ ਆ ਕੇ ਉਰੇ ਬੈਠਦੇ ਆ, ਉਹਨਾਂ ਨੇ ਕੀ ਕਰਨਾ।
ਉਹ ਕੁਛ ਕਰਦੇ ਨਹੀਂ ਹੈਗੇ? ਡੀਸੀ ਆਏ? ਹੂੰ
ਹਾਂਜੀ, ਮੌਜੂਦਾ ਤਾਂ ਬੈਠੇ ਰਹਿੰਦੇ ਰਾਤ ਨੂੰ ਵੀ ਦਿਨੇ ਵੀ, ਡਿਊਟੀਆਂ ਲੱਗੀਆਂ ਹੋਈਆਂ।
ਹੂੰ ਹੂੰ ਨਹੀਂ, ਕੁਛ ਮਦਦ ਵੀ ਕਰਦੇ ਹੋਣਗੇ।
ਹਾਂਜੀ, ਮਦਦ ਨਹੀਂ ਜੀ ਸਾਡੀ ਕੀਤੀ, ਮਦਦ ਤਾਂ ਸਾਡੀ ਸੁਖਬੀਰ ਬਾਦਲ ਨੇ ਕੀਤੀ ਆ।
ਮਦਦ ਭਾਜੀ ਉਹਨਾਂ ਨੇ ਕਾਹਦੀ ਕਰਨੀ ਆ?
ਤੇਲ ਬਹੁਤ ਭੇਜਿਆ ਉਹਨਾਂ ਨੇ, ਰੋਜ਼ ਹੀ ਲੱਖ ਰੁਪਏ ਦਾ ਡੀਜ਼ਲ ਆਉਂਦਾ, ਉਹਨਾਂ ਵੱਲੋਂ ਹੀ ਆਉਂਦਾ ਆ।
ਅਸੀਂ ਲੋਕਲ MLA ਨਾਲ ਵੀ ਗੱਲਬਾਤ ਕੀਤੀ ਕਿ ਇੱਥੇ ਮੈਂ ਤਾਂ ਦਿਨ ਰਾਤ ਲੋਕਾਂ ਦੀ ਸੇਵਾ ਵਿੱਚ ਲੱਗਿਆ ਵਾਂ।
ਜਿੰਨ ਬਿਲਕੁਲ ਨਹੀਂ, ਬਿਲਕੁਲ ਨਹੀਂ। MLA ਆਇਆ ਹੋਊਗਾ ਬੰਨ ਤੇ ਮਾੜਾ ਮੋਟਾ ਆਇਆ ਹੋਊਗਾ, ਅਸੀਂ ਤਾਂ ਦੇਖਿਆ ਹੀ ਨਹੀਂ। MLA ਕਾਹਦੇ ਆ ਜਿਹੜੇ 10 ਬੱਲੀਆਂ ਨਹੀਂ ਦੇ ਸਕਦੇ, ਕਾਹਦੇ MLA ਆ ਉਹ?
ਬੱਲੀਆਂ ਕਿਵੇਂ?
ਆ ਬੱਲੀਆਂ ਮੰਗੀਆਂ ਸੀਗੀਆਂ ਉਹਨਾਂ ਕੋਲੋਂ ਭਈ ਅਸੀਂ ਥੈਲੇ ਭਰ ਭਰ ਕੇ ਜਿਹੜੇ ਵਿੱਚ ਨੂੰ ਸਿੱਟਦੇ ਆ, ਵੀ ਉਹਨਾਂ ਕਰਕੇ ਪਹਿਲੀਆਂ ਟੁੱਟ ਗਈਆਂ, ਸਾਨੂੰ ਬੱਲੀਆਂ ਦੇ ਜੋ। ਉਹਨਾਂ ਦੇ ਬੰਦੇ ਨੇ ਸ਼ੈਟਰਿੰਗ ਦੀ ਦੁਕਾਨ ਪਾਈ, ਉਹਨੇ ਉੱਥੋਂ ਵੀ ਮੁੱਕਰ ਗਿਆ, ਕਹਿੰਦਾ MLA ਕਹਿੰਦੇ ਬੱਲੀਆਂ ਨਹੀਂ ਦੇਣੀਆਂ ਇਹਨਾਂ ਨੂੰ।
ਕਿਉਂ?
ਪਤਾ ਨਹੀਂ ਸਾਡੇ ਨਾਲ ਕਿਹੜੀ ਜਿੱਦ ਆ aam aadmi party ਨੂੰ। ਵੈਸੇ ਤਾਂ ਅਸੀਂ ਕਾਂਗਰਸੀ ਹਾਂ ਸਾਰੇ ਹੀ ਪਹਿਲਾਂ, ਪਰ ਹੁਣ ਨਹੀਂ ਰਹੇ ਹੈਗੇ। ਸਾਰੇ ਪਿੰਡਾਂ ਨੇ ਏਕਾ ਕਰ ਲਿਆ, ਅਸੀਂ ਸੁਖਬੀਰ ਬਾਦਲ ਨੂੰ ਵੋਟਾਂ ਪਾਵਾਂਗੇ ਅੱਗੇ ਵਾਸਤੇ, ਜਿਹੜੇ ਸਾਡੇ ਨਾਲ ਖੜੇ ਆ।
ਨਹੀਂ, ਪਰ ਅਜੇ ਚਲੋ ਵੋਟਾਂ ਨੂੰ ਤਾਂ ਸਮਾਂ ਹੈਗਾ, ਪਰ ਜਿਹੜੀ ਮੁੱਢਲੀ ਜ਼ਿੰਮੇਵਾਰੀ ਉਹ ਸਰਕਾਰ ਦੀ ਹੈ।
ਜ਼ਿੰਮੇਵਾਰੀ ਸਰਕਾਰ
MLA ਨੇ ਤੁਹਾਨੂੰ
ਮੌਕੇ ਦੀ ਸਰਕਾਰ ਨੇ ਸਾਨੂੰ ਕੁਛ ਨਹੀਂ ਦਿੱਤਾ, ਮੌਕੇ ਦੀ ਸਰਕਾਰ ਨੇ ਸਾਨੂੰ ਕੁਛ ਨਹੀਂ ਦਿੱਤਾ ਹੈਗਾ।
ਬਿਲਕੁਲ ਨਹੀਂ, ਬਿਲਕੁਲ ਨਹੀਂ।
ਜੋ ਵੀ ਕੀਤਾ ਆ ਬਾਦਲ ਸਰਕਾਰ ਨੇ ਕੀਤਾ ਆ। ਮੌਕੇ ਦੀ ਸਰਕਾਰ ਆਂਦੀ ਆ, ਆਪਦੇ ਹੱਥ ਸੇਕ ਕੇ, ਅੱਖਾਂ ਸੇਕ ਕੇ ਚਲੇ ਜਾਂਦੇ ਆ। ਸਾਨੂੰ ਬਸ ਉਹਨਾਂ ਦਾ ਕੋਈ ਸਹਾਰਾ ਨਹੀਂ ਹੈਗਾ।
ਤੇ ਫੋਟੋਆਂ ਤੇ ਆਉਂਦੀਆਂ ਨੇ ਇੱਥੇ ਜਿਹੜੇ ਲੋਕਲ MLA ਨੇ ਦਿਨ ਰਾਤ
ਫੋਟੋਆਂ ਖਿਚਵਾ ਕੇ ਭਾਜੀ ਉਹ ਮੁੜ ਜਾਂਦੇ ਆ, ਫੋਟੋਆਂ ਕਰਾਉਂਦੇ ਆ। ਪਹਿਲਾਂ ਇਹ ਕਹਿੰਦੇ ਸਾਡੀਆਂ ਫੋਟੋਆਂ ਖਿੱਚਿਓ, ਥੈਲੇ ਚੱਕਦੇ ਸਾਡੀਆਂ ਫੋਟੋਆਂ ਖਿੱਚਿਓ, ਉਹ ਗੱਲ ਕਰਦੇ ਆ। ਫੋਟੋਆਂ ਨਹੀਂ ਪਹਿਲਾਂ ਕਰਦੇ, ਆਪਦੇ ਫੇਮਸ ਹੋਣ ਲਈ ਕਰਦੇ ਆ। ਸਾਨੂੰ ਕੋਈ ਉਹਨਾਂ ਦਾ ਸਹਾਰਾ ਨਹੀਂ ਹੈਗਾ। ਆਹ ਦੇਖ ਲਓ, ਸਾਡੀਆਂ ਸੜਕਾਂ ਹੀ ਦੇਖ ਲਓ ਪਹਿਲਾਂ ਤੁਸੀਂ, ਸਾਡੇ ਨਿਆਣੇ, ਟਰੈਕਟਰ, ਜੋ ਵੀ ਸਾਨੂੰ ਸੇਵਾ ਹੁਣ ਹੋ ਰਹੀ ਆ ਨਾ, ਸਾਨੂੰ ਤਾਂ ਨਾਲ ਦੇ ਜਿਹੜੇ ਸਾਡੇ ਭੈਣ ਭਾਈ ਖੜੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਦੇ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਆ।
ਬੱਲੀਆਂ ਵਾਲਾ ਕੀ ਮਸਲਾ ਹੈਗਾ?
ਬੱਲੀਆਂ ਭਾਜੀ ਉਹ ਨਾ ਸਪੈਦੇ ਦੀਆਂ ਹੁੰਦੀਆਂ ਆ, ਸਪੈਦੇ ਦੀਆਂ ਬੱਲੀਆਂ ਹੁੰਦੀਆਂ ਨੇ, ਜਿਹਦੇ ਨਾਲ ਉਹ ਥੈਲੇ ਭਰ ਭਰ ਵਿੱਚ ਸਿੱਟਦੇ ਆ। ਉਹ ਅਸੀਂ ਮੰਗਿਆ ਸੀ ਸਰਕਾਰ ਤੋਂ, ਅੱਜ ਮੌਕੇ ਦੀ ਸਰਕਾਰ ਤੋਂ, ਉਹਨਾਂ ਨੇ ਸਾਨੂੰ ਉਹ ਨਹੀਂ ਦਿੱਤੀਆਂ। ਹੋਰ ਸਾਡੀ ਉਹ ਕੀ ਮਦਦ ਕਰ ਦੇਣਗੇ? ਜਦੋਂ ਲੱਕੜੀ ਨੇ ਇੱਕ ਸਾਨੂੰ ਦੇ ਸਕਦੇ, ਹੋਰ ਉਹ ਸਾਡੀ ਕੀ ਮਦਦ ਕਰ ਦੂੰਗੇ? ਕੀ ਮਦਦ ਕਰ ਦੂੰਗੇ ਉਹ? ਸਾਡੇ ਨਿਆਣੇ ਸਾਨੂੰ ਆਸ-ਪਾਸ ਦੇ ਇਲਾਕੇ ਤੇ ਬਾਦਲ ਸਰਕਾਰ, ਇਹਨਾਂ ਦਾ ਸਾਨੂੰ ਸਹਿਯੋਗ ਮਿਲਿਆ, ਹੋਰ ਸਾਨੂੰ ਕਿਸੇ ਨੇ ਪੁੱਛਿਆ ਵੀ ਨਹੀਂਗਾ, ਕਿਸੇ ਨੇ ਨਹੀਂ ਸਾਨੂੰ ਪੁੱਛਿਆ ਆ ਕੇ।
ਇੱਥੇ ਲੋਕਲ ਪ੍ਰਸ਼ਾਸਨ ਨਹੀਂ ਆਇਆ ਹੈਗਾ? ਲੋਕਲ ਡੀਸੀ ਆਇਆ ਹੋਵੇ?
ਡੀਸੀ ਸਾਹਿਬ ਆਉਂਦੇ ਆ, ਬੈਠ ਜਾਂਦੇ ਆ, ਉਹ ਵਿਚਾਰੇ ਕੀ ਕਰਨ? ਉਹਨਾਂ ਨੇ ਤਾਂ ਸਰਕਾਰ ਦੀ ਹੁਕਮ ਮੰਨਣੀ ਆ, ਜਾਂ ਸਰਕਾਰ ਉੱਪਰੋਂ ਆਰਡਰ ਦਊਗੀ ਮੌਕੇ ਦੀ ਤਾਂ ਹੀ ਉਹ ਕੁਛ ਕਰਨਗੇ। ਕੱਲ ਦੀ ਸੁਣ ਲਓ, ਕੱਲ ਉੱਥੇ ਕਿਸੇ ਨੇ ਆਏ ਨਹੀਂ ਦੱਸਿਆ ਹੈਗਾ ਵੀ ਟਿੱਪਰਾਂ ਨੂੰ ਗਾਹਾਂ ਰਾਹ ਨਹੀਂ ਹੈਗਾ, ਵੀ ਤੁਸੀਂ ਘਰਾਂ 'ਚ ਵੜ ਜਾਣਾ ਜਾ ਕੇ। ਕੀ ਗੱਲ ਹੁੰਦਾ, ਫਰਜ਼ ਨਹੀਂ ਸੀ ਬਣਦਾ ਪੁਲਿਸ ਵਾਲਿਆਂ ਦਾ ਦੱਸਣ ਦਾ ਵੀ ਉੱਥੇ ਰਾਹ ਬੰਦ ਹੋਇਆ ਹੋਇਆ, ਗਾਹਾਂ ਘਰ ਨੇ ਸਾਡੇ ਘਰ ਟਹਿ ਜਾਂਦੇ। ਜੇ ਸਾਨੂੰ ਨਾ ਸਾਡੇ ਖੁੱਲੇ ਹੁੰਦੇ ਵਿਹੜੇ, ਅਸੀਂ ਟਿੱਪਰ ਕਿੱਧਰ ਨੂੰ ਮੜਵਾਉਂਦੇ ਉਹ?
ਸਾਡੇ ਚਾਰ ਪੰਜ ਟਿੱਪਰ ਆ ਕੇ ਉਹਦੇ ਵਾਲੇ ਪੱਥਰ ਵਾਲੇ ਵੜ ਗਏ ਅੰਦਰ। ਜੇ ਸਾਡੇ ਮਕਾਨ ਢਹਿ ਜਾਂਦੇ, ਸਾਨੂੰ ਤਾਂ ਪਹਿਲਾਂ ਹੀ ਬਿਪਤਾ ਪਈ ਹੋਈ ਆ ਬੰਨ ਦੀ, ਫਿਰ ਸਾਡੇ ਮਕਾਨ ਢਹਿੰਦੇ, ਫੇਰ ਅਸੀਂ ਕੀ ਕਰਦੇ? ਕਿੱਧਰ ਨੂੰ ਜਾਂਦੇ ਆ ਮੀਂਹ 'ਚ? ਕਿੱਧਰ ਨੂੰ ਅਸੀਂ ਜਾਂਦੇ? ਕਿੱਧਰ ਨੂੰ ਨਿਆਣੇ ਕੱਢਦੇ? ਹੁਣ ਸਾਡੇ ਡੰਗਰ ਕਿਤੇ ਰੁਲਦੇ ਆ, ਨਿਆਣੇ ਕਿਤੇ ਰੁਲਦੇ ਆ, ਅਸੀਂ ਕਿਤੇ ਬੈਠੇ ਆ, ਸਮਾਨ ਸਾਡਾ ਕਿਤੇ ਰੁਲਦਾ ਆ।
ਤੁਸੀਂ ਉਹ ਵੀਡੀਓ ਜਾਂ ਫੋਟੋਆਂ ਵੇਖੀਆਂ ਹੋਣਗੀਆਂ ਜਿਹੜੀਆਂ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਜਿੱਥੇ ਇਹ ਹਾਲਾਤ ਬਣੇ ਨੇ, ਉਹ ਵੀਡੀਓ ਤੇ ਫੋਟੋਆਂ ਵੇਖ ਕੇ ਤੁਹਾਡੇ ਮਨ ਦੇ ਵਿੱਚ ਡਰ ਨਹੀਂ ਆਉਂਦਾ ਹੈਗਾ ਜੀ?
ਡਰ ਭਾਜੀ ਹੈਗਾ ਹੀ ਆ। ਦੱਸ, ਬੰਨ ਟੁੱਟ ਗਿਆ, ਸਾਡਾ ਕੀ ਰਹਿ ਗਿਆ? ਸਾਡੀ ਜ਼ਮੀਨ ਜਾਇਦਾਦ, ਘਰ ਬਾਰ, ਸਾਡਾ ਡੰਗਰ ਬੱਚੇ ਸਭ ਇੱਥੇ ਹੀ ਜੰਮੇ ਪਲਿਆ ਨਿਆਣੇ ਸਾਡੇ। ਜੇ ਬੰਨ ਟੁੱਟ ਗਿਆ, ਅਸੀਂ ਕਾਹਦੇ ਜੋਗੇ ਆ?
ਪਰ ਤੁਸੀਂ ਖਾਲੀ ਕਿਉਂ ਨਹੀਂ ਕਰਦੇ?
ਕੀ ਕਰੀਏ? ਕਿੱਥੇ ਜਾਈਏ? ਕਿਹਦੇ ਕੋਲ ਜਾਈਏ? ਰਿਸ਼ਤੇਦਾਰ ਵੀ ਨਹੀਂ ਇੰਨੇ ਜੋਗੇ ਸਾਡੇ ਤਾਂ। ਖਾਲੀ ਕਰ ਦਿੱਤੇ ਸੀ, ਸਮਾਨ ਸਮੂਨ ਛੱਡਿਆ ਹੋਇਆ, ਬਸ ਅਸੀਂ ਇੱਥੇ ਬੈਠੇ ਆ। ਬੜੇ ਬੜੇ ਬੂੜੇ ਜਿਹੜੇ ਸਾਡੇ, ਉਹ ਸਾਡੀ ਮਾਤਾ ਜਿਹੜੀ ਸਿਆਣੀ ਆ ਨਾ, ਉਹ ਜਾ ਕੇ ਉੱਧਰ ਬੈਠੀ ਆ। ਅਸੀਂ ਉਹਨੂੰ ਛੱਡ ਕੇ ਕਿੱਦਾਂ ਚੱਲ ਜਾਈਏ? ਕਿੱਦਾਂ ਚੱਲ ਜਾਈਏ? ਆਪਣਾ ਘਰ-ਬਾਰ ਛੱਡ ਕੇ ਕਿੱਦਾਂ ਚੱਲ ਜਾਈਏ? ਮੇਰਾ ਖੇਤ ਜਮੇ ਬੰਨ ਦੇ ਨਾਲ ਪਿਆ ਆ। ਪਹਿਲਾਂ ਟੁੱਟੂਗਾ ਮੇਰਾ ਕੁੱਪ, ਮੇਰੀ ਗੁਹਾੜੀ, ਮੇਰਾ ਖੇਤ, ਸਾਰਾ ਕੁਝ ਉੱਥੇ ਹੀ ਆ। ਸਾਰਾ ਕੁਝ ਅਸੀਂ ਬਰਬਾਦ ਹੋ ਜਾਵਾਂਗੇ। ਮੇਰੇ ਨਿਆਣੇ ਪੋਰਾ ਪੋਰਾ ਆ, ਅਸੀਂ ਕਿੱਧਰ ਨੂੰ ਜਾਵਾਂਗੇ? ਆ ਸਾਨੂੰ ਕਿਸੇ ਦਾ ਕੋਈ ਸਹਾਰਾ ਨਹੀਂ ਹੈਗਾ। ਸਾਨੂੰ ਤਾਂ ਆ ਭੈਣ ਭਾਈ ਜਿਹੜੇ ਨਾਲ ਸਾਡੀ ਮਦਦ ਕਰਦੇ, ਸਾਨੂੰ ਉਹਨਾਂ ਦਾ ਸਹਾਰਾ ਆ।
ਸਰਕਾਰ ਨੇ ਕੁਛ ਤੇ ਪ੍ਰਬੰਧ ਕੀਤੇ ਹੋਣਗੇ ਵੀ ਸਮਾਨ ਲੈ ਕੇ।
ਕਾਹਦਾ ਪ੍ਰਬੰਧ ਆ ਭਾਜੀ? ਕਾਹਦਾ ਪ੍ਰਬੰਧ ਆ? ਦੇਖ ਲਓ ਤੁਸੀਂ, ਬੰਨ ਤੇ ਜਾ ਕੇ ਦੇਖ ਲਓ, ਤੁਸੀਂ ਗਏ ਹੀ ਹੋਵੋਗੇ। ਕਾਹਦਾ ਸਰਕਾਰ ਸਹਾਰਾ ਹੈ ਸਾਨੂੰ ਉਹਨਾਂ ਦਾ? ਕੋਈ ਸਹਾਰਾ ਨਹੀਂ ਸਰਕਾਰ ਦਾ। ਇਹ ਸਰਕਾਰ ਹੋਣ ਨਾ ਹੋਣ ਦੀ ਇੱਕ ਬਰਾਬਰ ਆ। ਝਾੜੂ ਵਾਲੀ ਸਰਕਾਰ ਇੱਕ ਬਰਾਬਰ ਆ, ਹੋਣਾ ਨਾ ਹੋਣਾ ਇੱਕ ਬਰਾਬਰ ਆ।
ਮੁੱਖ ਮੰਤਰੀ bhagwant mann ਨੇ ਵੀ ਜਦੋਂ
ਉਹਨਾਂ ਨੇ ਤਾਂ ਸਾਡੀ ਸਾਰ ਵੀ ਨਹੀਂ ਪੁੱਛੀ। ਆਖੇ ਮੈਂ ਬਿਮਾਰ ਪਿਆ ਆ, ਬਿਮਾਰ ਹੋ ਗਿਆ ਹੁਣ ਉਹ। ਲੋਕੀ ਆ ਕੇ ਬਾਦਲ ਸਰਕਾਰ ਨੇ ਜਾ ਜਾ ਕੇ ਉੱਥੇ ਸਾਡੇ ਨਾਲ ਤੁਰ ਕੇ ਕੀਤਾ ਸਾਰਾ ਕੁਝ। ਉਹ ਕਿਸ਼ਤੀਆਂ 'ਚ ਘੁੰਮਦਾ ਫਿਰਦਾ ਜਿੱਥੇ ਪਾਣੀ ਆਇਆ। ਇੱਥੇ ਆਉਣ ਨੂੰ ਉਹ ਬਿਮਾਰ ਹੋ ਗਿਆ ਆ। ਉਹ ਡੁੱਬਣ ਲੱਗਾ ਸੀਗਾ, ਡੁੱਬਣ ਲੱਗਾ ਸੀ ਉਹ, ਜਦ ਅਸੀਂ ਇੱਥੇ ਬੈਠੇ ਆ।
ਨਹੀਂ, ਉਹ ਤਾਂ ਰੋ ਵੀ ਪਏ, ਇੱਕ ਜਗ੍ਹਾ ਗਏ, ਉਹਨਾਂ ਦੇ ਅੱਖਾਂ 'ਚ ਅਥਰੂ ਵੀ ਆ ਗਏ ਹੈਗੇ।
ਮਗਰਮੱਛ ਦੇ ਹੰਝੂ ਜਿੱਥੇ ਮਰਜ਼ੀ ਦਿਖਾ ਦਿਓ, ਜਿੱਥੇ ਮਰਜ਼ੀ ਦਿਖਾ ਦਿਓ। ਹੁਣ ਐ ਤਾਂ ਮੈਂ ਮੰਤਰੀ ਬਣ ਕੇ ਜਿੱਥੇ ਮਰਜ਼ੀ ਰੋਣ ਲੱਗ ਜਾਵਾਂ ਜਾ ਕੇ। ਵੋਟਾਂ ਲਈ ਸਭ ਕੁਝ ਅਗਲਾ ਕਰਦਾ ਆ, ਵੋਟਾਂ ਲਈ ਸਭ ਕੁਝ ਅਗਲਾ ਕਰਦਾ ਆ।
ਬੀਬੀ ਜੀ, ਜਿਸ ਪਿੰਡ ਦੇ ਹਾਲਾਤ ਨੇ, ਤੁਸੀਂ ਵੀ ਡਰੇ ਹੋ, ਤੁਹਾਡੇ ਅੰਦਰ ਵੀ ਡਰ ਦਾ ਮਾਹੌਲ ਹੋਏਗਾ। ਜੇ ਬੰਨ ਟੁੱਟ ਗਿਆ, ਸਾਰਿਆਂ ਨਾਲੋਂ ਪਹਿਲਾਂ ਮਾਰ ਤੁਹਾਨੂੰ ਪਏਗੀ। ਪਰ ਤੁਹਾਡੇ ਵਾਸਤੇ ਸੁਰੱਖਿਅਤ ਜਾਣ ਵਾਸਤੇ ਕੋਈ ਜਗ੍ਹਾ ਤੇ ਹੋਏਗੀ ਜਿੱਥੇ ਤੁਸੀਂ ਜਾ ਕੇ ਆਪਣਾ ਗੁਜ਼ਾਰਾ ਕਰੋ।
ਭਾਜੀ, ਕਿਤੇ ਨਹੀਂ ਹੈਗੀ ਸਾਨੂੰ ਕੋਈ ਵੀ, ਸਾਨੂੰ ਮਤਲਬ ਕੋਈ ਜਗ੍ਹਾ ਐਸੀ ਨਹੀਂ ਗੀ ਜਿੱਥੇ ਅਸੀਂ ਆਪਣਾ ਬੱਚੇ ਲੈ ਜਾਈਏ ਜਾਂ ਆਪਣਾ ਸਮਾਨ ਲੈ ਜਾਈਏ। ਅਸੀਂ ਆਪਣਾ ਥੋੜਾ ਥੋੜਾ ਸਮਾਨ ਅਸੀਂ ਆਪਣੇ ਰਿਸ਼ਤੇਦਾਰਾਂ ਕੋਲ ਪਹੁੰਚਾਇਆ ਹੋਇਆ। ਮੇਰੇ 10 11 ਡੰਗਰ ਆ, ਮੈਂ ਆਪਣੇ ਨੌ ਡੰਗਰ ਆਪਣੇ ਮਾਪੀ ਬੰਨੇ, ਤਿੰਨ ਡੰਗਰ ਮੇਰੇ ਇੱਥੇ ਇਸ ਟਾਈਮ ਮੇਰੇ ਕੋਲ ਆ, ਤੇ ਬੱਚੇ ਆ ਮੇਰੇ ਦੋ, ਉਹ ਵੀ ਇੱਥੇ ਹੀ ਆ ਮੇਰੇ ਕੋਲ। ਤੇ ਨੂੰਹ ਆ ਮੇਰੀ, ਉਹ ਮੈਂ ਆਪਣੇ ਪੇਕੀ ਛੱਡੀ ਹੋਈ ਆ, ਕਿ ਉਹ ਮੇਰਾ ਛੋਟਾ ਜਿਹਾ ਪੋਤਾ ਆ। ਸਾਨੂੰ ਡਰ ਲੱਗਦਾ ਆ। ਅਸੀਂ ਤਾਂ ਕੋਠੇ ਤੇ ਚੜ੍ਹ ਕੇ ਭੱਜ ਕੇ ਜਾ ਕੇ ਬਹਿ ਜਾਂਗੇ ਤੇ ਸਾਡੇ ਛੋਟੇ ਛੋਟੇ ਬੱਚੇ ਕੀ ਕਰਨਗੇ? ਸਾਨੂੰ ਇਸ ਟਾਈਮ ਕਿਸੇ ਦੀ ਮਦਦ ਨਹੀਂ ਹੈਗੀ, ਕਿਸੇ ਦੀ ਵੀ। ਸਾਨੂੰ ਸਿਰਫ ਸਾਡੇ ਪਿੰਡਾਂ ਦੇ ਨਾਲ ਭਾਈਆਂ ਭੈਣਾਂ ਦੀ ਆ ਤੇ ਬਾਦਲ ਸਾਹਿਬ ਦੀ ਮਦਦ ਆ ਬਸ।
ਬੀਬੀਆਂ ਪਿੰਡ ਦੀ ਇਕੱਠੀਆਂ ਹੋ ਕੇ ਕਿਉਂ ਨਹੀਂ MLA ਕੋਲ ਜਾਂਦੀਆਂ ਹੈਗੀਆਂ ਵੀ ਸਾਡੀ ਮਦਦ ਕਰੋ, ਸਰ ਪ੍ਰਸ਼ਾਸਨ ਅੱਗੇ ਕੋਈ ਨਾ ਕੋਈ ਬੇਨਤੀ ਤੇ?
ਨਹੀਂ, ਇਕੱਠੇ ਹੋ ਕੇ ਜਾਣ ਦਾ ਫਾਇਦਾ ਤਾਂ ਭਾਜੀ ਤਾਂ ਆ ਜੇ ਬਾਦਲ ਉਹ ਸਾਨੂੰ ਮਿਲਣ, ਝਾੜੂ ਵਾਲੇ ਸਾਨੂੰ ਮਿਲਣ, bhagwant mann ਮਿਲੇ ਸਾਨੂੰ। ਜਦ ਉਹਨੇ ਉਰੇ ਆ ਕੇ ਸਾਡੀ ਸਾਰ ਨਹੀਂ ਪੁੱਛੀ, ਅਸੀਂ ਕਿਉਂ ਅਸੀਂ ਦੁੱਖ ਦੱਸੀਏ ਜਾ ਕੇ ਉਹਨਾਂ ਨੂੰ? ਕਿਉਂ ਦੱਸੀਏ ਅਸੀਂ, ਜਦ ਉਹਨੂੰ ਨਹੀਂ ਦੇਖਦਾ ਹੈਗਾ ਵੀ ਬੰਨ ਟੁੱਟਣ ਲੱਗਿਆ ਆ, ਬੰਨ ਦੇ ਨਾਲ ਬੈਠੇ ਆ ਬੰਦੇ। ਅਸੀਂ ਬੰਦੇ ਆ ਅਕਸਰ ਨੂੰ ਆ, ਸਾਡੇ 'ਚ ਵੀ ਜਾਨ ਆ, ਅਸੀਂ ਕਿਤੇ ਭੇਡਾਂ ਜਾਨਵਰ ਨਹੀਂ ਹੈਗੇ ਵੀ ਹਟ ਜਾਵਾਂਗੇ।
ਪਿੰਡਾਂ ਦੇ ਲੋਕਾਂ ਤੋਂ ਵੀਡੀਓ ਜਾਂਦੀਆਂ, ਭੱਜੇ ਆਉਂਦੇ ਆ, ਉਹਨੂੰ ਕਿਤੇ ਦਿਖਦਾ ਨਹੀਂਗਾ।
ਹਾਂ, ਉਹਨਾਂ ਨੂੰ ਕਿਤੇ ਦੇਖਦਾ ਨਹੀਂ ਹੈਗਾ।
ਸਾਬਕਾ ਮੁੱਖ ਮੰਤਰੀ ਚੰਨੀ ਵੀ ਇੱਥੇ ਆਏ ਹੈਗੇ ਨੇ, ਉਹਨੇ ਨਹੀਂ ਉਹਨਾਂ ਕੋਲ ਵੀ ਮਦਦ ਤੁਸੀਂ ਮੰਗ ਸਕਦੇ ਹੋ ਵੀ ਚੰਨੀ ਸਾਹਿਬ, ਤੁਸੀਂ ਇੱਥੇ ਦੇ ਮੁੱਖ ਮੰਤਰੀ ਰਹੇ ਹੋ ਪੰਜਾਬ ਦੇ, ਤੁਸੀਂ ਇਸ ਹਲਕੇ ਦੇ MLA ਰਹੇ ਹੋ, ਤੁਸੀਂ ਤਾਂ ਕਿਸੇ ਤਰ੍ਹਾਂ ਨਾਲ ਮਦਦ ਕਰ ਸਕਦੇ ਹੋ ਸਾਡੀ।
ਹਾਂਜੀ ਹਾਂਜੀ, ਉਹ ਤਾਂ ਆਏ ਸੀਗੇ। ਭੇਜੀ ਰਾਤ ਨੂੰ ਆਏ ਤੇ ਸੀ 11:30 ਵਜੇ, ਵੀ ਮੁੰਡਿਆਂ ਨੂੰ ਪਤਾ ਹੋਣਾ, ਅਸੀਂ ਨਹੀਂ ਗਏ ਹੈਗੇ ਉੱਥੇ।
ਸਾਡੇ ਨਾ ਬੰਦੇ ਸਾਨੂੰ ਜਾਣ ਦਿੰਦੇ ਆ, ਨਾ ਅਸੀਂ ਜਾਂਦੇ ਆ, ਨਾ ਉਹ ਸਾਨੂੰ ਜਾਣ ਦਿੰਦੇ ਆ।
ਹਾਂਜੀ।
ਸਾਨੂੰ ਪਤਾ ਨਹੀਂਗਾ ਵੀ ਉਹ ਕਦੋਂ ਆਏ ਤੇ ਕਦੋਂ ਗਏ ਆ, ਸਾਨੂੰ ਨਹੀਂ ਪਤਾ ਇਸ ਗੱਲ ਦਾ।